शक्ति नहीं। तो पे... तार। तार। नहीं। है गेट आज जो बोले अज श्री गुरु रविदास गेट से पहुंच रही यात्रा ਜੋ ਕਿ ਖੜਾਗੜ ਸਾਹਿਬ ਤੋਂ ਤੁਰਿਸੀ ਦੀ ਸਵੇਰ ਦੇ ਅਸ਼ੇਗੁਰਦਾਸ ਗੇਟ ਤੇ ਪਹੁੰਚੀ ਆ ਤੇ ਅਸ਼ੇਗੁਰਦਾਸ ਗੁਰਪ੍ਰਮਖ ਕਮੇਟੀ ਨਾਲ ਦਾ ਤਹਿਦ ਲੋ ਸਵਾਗਤ ਕਰ ਰਹੀ ਆ ਮੈਨੂੰ ਕੱਖੋਂ ਲਾ ਕਰ ਬਣਾ ਗੁਰਪ੍ਰੀਤ ਜੀ ਮੈਂ ਤੁਹਾਨੂੰ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ ਬਹੁਤ ਹੀ ਮੇਟ ਕੀਤੀ ਹੈ ਤੁਹਾਡਾ ਜੀ ਤੇਰੀ ਕੋਰੇ ਲੇਟਰ ਪਾਲ ਜੀ ਸਰ ਬਹੁਤ ਬਹੁਤ ਤੁਹਾਨੂੰ ਆਪ ਸਭ ਨੂੰ ਬੜੀਆਂ ਨੋ ਬਹੁਤ ਬਹੁਤ ਤੁਹਾਨੂੰ ਆਪ ਸਭ ਨੂੰ ਬੜੀਆਂ ਜੀ 1050 ਜੀ ਨਾਰਾ ਜੀ ਬਾਰਾ ਜੀ ਦੇ ਸਨਮਾਨ ਵਿੱਚ ਸ੍ਰੀ ਗੁਰੂ ਰਵਿਦਾਸ ਸਨਮਾਨ ਚਾਤਰਾ ਜੋ ਸ੍ਰੀ ਖਰਾਲਗਰ ਸਾਹਿਬ ਤੋਂ ਸ਼ੁਰੂ ਹੋ ਕੇ ਅੱਜ ਗੁਰੂ ਰਵਿਦਾਸ ਮਹੱਲਾ ਫਲਾਹ ਦੇ ਵਿੱਚ ਅੰਤਿਮ ਪ੍ਰਾਪ ਯਾਤਰਾ ਦਾ ਹੋਏਗਾ ਜਗਾ ਜਗਾ ਤੇ ਸੰਤਾਂ ਨੇ ਸੰਗਤਾਂ ਨੇ ਗੁਰੂ ਰਵਿਦਾਸ ਸਨਮਾਨ ਯਾਤਰਾ ਦਾ ਸਵਾਗਤ ਕੀਤਾ ਬਹੁਤ ਵੱਡੀ ਸੰਖਿਆ ਸੰਗਤਾਂ ਸ਼ਾਮਲ ਹੋਈਆਂ ਔਰ ਸੰਤਾ ਨੇ ਸੰਤਾਂ ਨੂੰ ਅਸ਼ੀਰਵਾਦ ਦਿੰਦਾ ਮੈਂ ਤੁਹਾਨੂੰ ਕਰਦੀ ਕਮੇਟੀ ਦਾ ਗੋਦਰੀ ਸਾਰਿਆਂ ਦਾ ਪਹਿਲ ਤੋਂ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਸ਼੍ਰੀ ਗੁਰੂ ਰਬਿਦਾਸ ਸਨਮਾਨ ਯਾਤਰਾ ਦਾ ਸਵਾਗਤ ਕੀਤਾ ਔਰ ਗੁਰੂ ਸਾਹਿਬ ਦਾ ਅਸ਼ੀਰਵਾਦ ਪ੍ਰਾਪਤ ਕੀਤਾ ਕਿਉਂਕਿ ਯਾਤਰਾ ਦਾ ਮਕਸਦ ਤੁਹਾਨੂੰ ਪਤਾ ਅਸੀਂ ਕੋਈ ਪੋਲਿਟਿਕਲ ਯਾਤਰਾ ਨਹੀਂ ਕੀਤੀ ਹੈ ਨਾ ਹੀ ਸਾਡਾ ਕੋਈ ਪੋਲਿਟਿਕਲ ਮਕਸਦ ਹੈ ਕਿਉਂਕਿ ਗੁਰੂ ਰਵੀਦਾਸ ਗੁਰੂ ਕਰਤਿਆਂ ਕੰੰਧਾਂ ਨੂੰ ਤੋੜਨਾ ਪਿੰਡ ਧਲੇਤੇ ਦੇ ਵਿੱਚ ਇਹ برداشت ਕਰਨ लायक ਨਹੀਂ ਸੀ ਇਹ ਹੰਕਾਰੀ ਹੁਕਮਰਾਨਾਂ ਦਾ ਐਕਸ਼ਨ ਭੋਜਨ ਸਮਾਜ ਪਾਰਟੀ ਨੇ ਇਹਦਾ ਉਸੇ ਵਕਤ ਨੋਟਿਸ ਲਿਆ ਕਿ ਕਿਆ ਕਰ ਇੰਨਾ ਸੱਜੀਆਂ ਗੁਰੂ ਕਰਤਿਆਂ ਕੰੰਧਾਂ ਤੋੜੀਆਂ ਔਰ ਜਿਹੜੀਆਂ ਸੱਡੀਆਂ ਥੀਆਂ ਨੇ ਪੈਣਾ ਨੇ ਮਾਮਾ ਨੇ ਬਰੋਕ ਕੀਤਾ ਨੋ ਜਵਾਨ ਮਾਂ ਬਜ਼ੁਰਗਾਂ ਦੇ ਨਾਲ ਨਾਲ ਉਹਨਾਂ ਕੁੜੀਆਂ ਨੂੰ ਉਹ ਛਡੀਆਂ ਮਾਮਾਂ ਸਮਾਨ ਔਰਤਾਂ ਨੂੰ ਚੋਕੇ ਪੁਲਿਸ ਲੈ ਗਈ। ਕਸੂਰ ਕਿਹਸੇ ਪੁੱਛਿਆ ਕਿ ਲੋੜ ਕਿਹ ਹੈ ਗੁਰੂ ਘਰ ਨੂੰ ਤੋੜਨੇ ਦਾ ਅੱਜ ਤੱਕ ਨਹੀਂ ਦੱਸ ਸਕਿੰਦੇ। ਤੁਸੀਂ ਗੁਰੂ ਰਬਿਦਾਸ ਸਮਾਹ ਮੇਰੀ ਕੰਨੋਂ ਬਹਿੰਤੇ ਕਿ ਗੁਰੂ ਰਬਿਦਾਸ ਸਮਾਹਾਂ ਗੁਰੂ ਘਰ ਬਣਾਉਂਦੇ ਆਂ। ਕਿਆ ਤੁਸੀਂ ਇਹ برداشت ਕਰ ਸਕਦੇ ਕਿ ਜਿਹੜਾ ਮਰਜ਼ੀ ਹੁਕਮਰਾਨ ਜੇਸੀਬ ਲਿਆਵੇ ਗੁਰੂ ਘਰ ਤੋੜ ਕੇ ਰਾਹ ਪਵੇ? ਤੋ ਜਾਂ ਤੁਸੀਂ ਦੇਖਿਆ ਕਿੰਨੇ ਤੇ ਕਾਂਗਰਸ ਦੇ ਪ੍ਰਧਾਨ ਨੇ ਇੱਕ ਮਿੰਟ ਵੀ ਕੰਡਮ ਨਹੀਂ ਕੀਤਾ ਭਾਜਪਾ ਦੇ ਪ੍ਰਧਾਨ ਨੇ ਕੰਡਮ ਨਹੀਂ ਕੀਤਾ ਆਕਾਲੀ ਦਲ ਦੇ ਪ੍ਰਧਾਨ ਨੇ ਕੰਡਮ ਨਹੀਂ ਕੀਤਾ ਐਸਪੀਸੀ ਦੇ ਪ੍ਰਧਾਨ ਨੇ ਕੰਡਮ ਨਹੀਂ ਕੀਤਾ ਗੁਰੂ ਗ੍ਰੰਥ ਸਾਹਿਬ ਦੇ ਗੁਰੂ ਰਵਿਦਾਸ ਜੀ ਦੀ ਬਾਣੀ ਹੈ ਜਿਹੜੀ ਅਕਾਲ ਤਖਤ ਸਾਹਿਬ ਦੇ ਜਗਤੇਦਰ ਸਾਹਿਬ ਨੇ ਵੀ ਕੰਡਮ ਨਹੀਂ ਕੀਤਾ ਤੋਂ ਅਸੀਂ ਸੋਚਿਆ ਕਿ ਗੁਰੂ ਰਵਿਦਾਸ ਜੀ ਦੇ ਘਰ ਨੂੰ ਤੋੜਨ ਤੋਂ ਬਾਅਦ कोई राजनीतिक दल बोलन तैयार नहीं कोई धार्मिक संस्था बोलन तैयार नहीं फिर असी फैसला किया कि श्री गुरु रविदास जी के सम्मान में बीएसपी एस पी मैदान असी कहा कि एक इंच जगह नहीं छड़नी उ बनावे और मैं कहा कि जंग दो बादशा जो बादशाह और बादशाह चो बादशाह कि हंकारी हो ਕਿੰਨੀਆਂ ਟੋਪਾਂ ਫੌਜਾਂ ਪਰਮਾਣੂ ਬੰਬ ਦੇ ਕੋਲ ਹੋਣ ਅੰਤਮ ਖਿੱਤ ਪਾਕਸ਼ਾ ਦੀ ਹੁੰਦੀ ਆ ਕਿ ਜਤਨਾ ਸ਼੍ਰੀ ਖਰਾਨ ਕਰਨ ਸਭ ਤੋਂ ਸ਼ੁਰੂ ਹੋ ਕੇ ਅਰੇ ਬੰਗਾ ਪਹੁੰਚੀ ਸੀ ਕਿ ਬੰਗਾ ਸਾਨੂੰ ਮਤਾ ਪਹੁੰਚ ਗਿਆ ਕਿ ਗੁਰੂ ਘਰ ਦੀ ਚਾਰ ਦਿਵਾਰੀ ਉਸੇ ਜਗ੍ਹਾ ਤੇ ਬਣਨ ਲਈ ਜੋ ਬੰਗਾ ਰਾਜਾ ਜੈ ਜੈ ਪੰਜਾਬ ਦੀ ਸਰਕਾਰ ਚੁੱਕ ਗਈ ਮੇਰੇ ਸਾਥੀਆਂ ਨੇ ਦੱਸਿਆ ਕਿ ਸਰਕਾਰ ਨੇ ਮਤਾ ਪਾਤਾ ਮੈਂ ਕਹਿੰਦਾ ਮਤੇ ਸਰਕਾਰਾਂ ਨੇ ਪਾਣੀ ਹੁੰਦੇ ਆ ਤੇ ਸਾਡਾ ਕੰਮ ਤਾਂ ਸਰਕਾਰਾਂ ਨੂੰ ਲੰਮੀ ਪਾਣੀ ਦਾ ਹੁੰਦਾ ਸੀ ਲੰਮੀ ਪਾਤੀ ਸੀ ਤੁਹਾਡੀ ਜਿੱਤ ਹੋਈ ਹੈ ਗੁਰੂ ਰਵਿਦਾਸ ਜਮਾ ਦੀ ਜਿੱਤ ਹੋਈ ਹੈ ਇਹ ਗੁਰੂ ਰਵਿਦਾਸ ਦੀਆਂ ਸੰਗਤਾਂ ਦੀ ਜਿੱਤ ਹੈ ਸੰਤਾਂ ਦੇ ਅਸ਼ੀਰਵਾਦ ਦੀ ਜਿੱਤ ਹੈ ਬੋਧਨ ਸਮਾਜ ਪਾਰਟੀ ਦੇ ਵਰਕਰਾਂ ਦੀ ਜਿਹੜਿਆਂ ਨੂੰ ਪੁਲਿਸ ਉਸ ਵੇਲੇ ਡਿਟੇਨ ਕੀਤਾ ਔਰ ਐਦਾਂ ਦੇ ਜੋਧੇ ਜਿਨ੍ਹਾਂ ਨੇ ਆਪੇ ਥਾਣਿਆਂ ਦੇ ਮੋਰੇ ਖੜਕੇ ਲੜਾਈ ਲੜੀ ਐਸਪੀ ਦੇ ਵਰਕਰਾਂ ਦੇ ਬਾਹਲੇ ਹੋਏ ਪੂਨ ਔਰ ਪਸੀਨੇ ਦੀ ਦਿੱਤਾ ਮੈਂ ਸੰਗਤਾਂ ਦਾ ਸੰਗਤਾਂ ਦਾ ਗੁਰੂ ਰਵਿਜਾ ਸਵਾਮਾ ਹੰ ਦਾ ਡਾਕਟਰ ਮੇਕਰ ਸਵਾਮਾ ਹੰ ਦਾ ਭਗਵਾਨ ਪਾਲਮਿਕ ਸਵਾਮਾ ਹੰ ਦਾ ਬਸਪਾ ਦੀ ਲੀਡਰਸ਼ਿਪ ਦਾ ਜਿਨ੍ਹਾਂ ਨੇ ਆਪਣੀ ਜਥੇ ਸ਼ਕਤੀ ਯੋਗਦਾਨ ਪਾ ਕੇ ਹੁਕਮਰਾਨ ਹੰਕਾਰੀ ਹੁਕਮਰਾਨ ਮੱਥਾ ਲਾ ਮੈਂ ਕਈ ਵਾਰੀ ਕਿਹਾ ਭਈ ਮੱਥਾ ਟੇਕਣ ਵਾਲੇ ਤਾਂ ਬਹੁਤ ਫਾਇਦਾ ਹੋ ਗਏ ਗੁਰੂ ਨੂੰ ਪਰ ਗੁਰੂ ਦੇ ਸਨਮਾਨ ਲਈ ਮੱਥਾ ਟੇਕਣ ਵਾਲੇ ਅਗਰ ਪੈਦਾ ਕੀਤੇ ਤਾਂ ਉਹ ਸਭ ਕੰਚੀ ਨਾਮ ਨੂੰ ਪੈਦਾ ਕੀਤੇ। ਔਰ 9 ਤਰੀਕ ਨੂੰ ਉਹਨਾਂ ਦਾ ਪ੍ਰਿਨਿਰਮਾਨ ਦਿਨ ਇਸੇ ਧਰਤੀ ਤੇ ਮਨਾਉਣਾ ਉਹ ਇਸ ਸਥਾਨੀ ਰਾਜਨੀਤੀ ਦੇ ਸੰਤੋ ਮੇਰੀ ਸਾਰੀ ਸਭਾ ਨੂੰ ਬੇਨਤੀ ਹੈ ਕਿ ਜਰੂਰ ਉਸ ਦਿਨ ਆ ਕੇ ਉਹਨਾਂ ਨੂੰ ਸਤਿ ਸ਼ਰਧਾਂਜਲੀ ਪੇਸ਼ ਕੀਤੀ ਜਾਵੇ। ਇਸ ਜਿਤਨੇ ਤੁਹਾਨੂੰ ਮੁਬਾਰਕਬਾਦ ਲੇਕਿਨ ਫਿਰ ਵੀ ਅਸੀਂ ਸਰਕਾਰ ਤੋਂ ਖਾਦਦਾਰ ਹੋਆ ਕੋਈ ਮੱਤੇ ਪਾ ਕੇ ਕੇਬਲ ਸਰਕਾਰਾਂ ਫਲਦ ਜਨੀਆਂ ਬਦਲ ਚੰਨੀਆਂ ਪਰ ਗੁਰੂ ਰਵਿਦਾਸ ਜੀ ਰ ਸੰਗਤਾਂ ਜਿਸ ਹਿੰਮਤ ਔਰ ਜਨੂਨ ਨਾਲ ਉੱਕੀਆਂ ਚ ਹਜ਼ਾਰਾਂ ਦੀ ਗੰਟੀ ਚ ਕੱਡੀਆਂ ਸੰਭ ਲਾਈਆਂ ਇਸ ਰਾਤਰਾ ਦੇ ਵਿੱਚ ਮੈਨੂੰ ਲੱਗਦਾ ਨਹੀਂ ਕਿ ਸਰਕਾਰ ਹੁਣ ਦੁਬਾਰਾ ਇਹ ਗਲਤੀ ਕਰੂਗੀ ਔਰ ਨੌਕ ਤੋਂ ਪਰ ਤੋਂ ਪਹਿਲਾਂ ਉਸੇ ਜਗ੍ਹਾ ਤੇ ਚਾਰ ਦਿਵਾਰੀ ਬਣ ਜਾਏ ਗੁਰੂ ਘਰ ਉਸੇ ਤਰ੍ਹਾਂ ਪਿਆਰ ਹੋ ਜਾਏ ਸਾਡੀ ਇਹੀ ਕਾਮਨਾ ਬਾਕੀ ਵੀ ਜਿੱਥੇ ਗੁਰੂ ਰਵਿਦਾਸ ਗੁਰੂ ਘਰ ਨੂੰ ਕੰਚੇਤ ਕਰ ਬਣਾਣਾ ਚਾਹੁੰਦੇ ਹਨ ਮਹੱਲਾ ਕਲੀਨਿਕ ਬਣਾਣਾ ਚਾਹੁੰਦੇ ਆ ਸ਼ਰਾਬ ਦੇ ਠੇਕੇ ਬਰਾਂਚਾ ਖੋਲ ਕੇ ਗੁਰੂ ਘਰ ਦੇ ਆਲੇ ਦੋਲੇ ਬੈ ਗਏ ਆ ਮੈਨੂੰ ਲੱਗਦਾ ਕਿ ਸ਼ਾਇਦ ਗੁਰੂ ਸਾਹਿਬ ਇਹਨਾਂ ਤੇ ਕਿਰਪਾ ਕਰਨਗੇ ਇਹ ਜਿਹੜੀ ਇਹਨਾਂ ਦੀ ਮਤ ਮਾਰੀ ਗਈ ਹੈ ਸ਼ਾਇਦ ਇਹਨਾਂ ਨੂੰ ਅਕਲ ਆ ਜਾਏ ਸੁੱਧ ਆ ਜਾਏ ਇਹ ਗੁਰੂ ਘਰਾਂ ਦੇ ਉੱਪਰ ਹਮਨੇ ਬੰਦ ਕਰ ਦਨ ਸੰਤਾਨਿਕ ਚਿਹੜੂ ਵਾਲਿਆਂ ਨੇ ਗੁਰੂ ਰਵਿਦਾਸ ਪਬਲਿਕ ਸਕੂਲ ਬਣਾਇਆ ਪਰਸੋਂ ਉਹਦੇ ਤੇ ਲੈਂਡ ਮਾਫੀ ਆ ਕਬਜ਼ਾ ਕਰਨ ਚੱਲਿਆ ਇਹਨਾਂ ਨੂੰ ਕੋਈ ਗੁਰੂ ਘਰ ਚੰਗਾ ਨਹੀਂ ਲੱਗਦਾ ਇਹਨਾਂ ਨੂੰ ਗੁਰੂ ਰਬਦਾਸ ਸਕੂਲ ਚੰਗੇ ਨਹੀਂ ਲੱਗਦੇ ਇਸ ਕਰਕੇ ਮੇਰੇ ਗੁਰੂ ਰਬਦਾਸ ਸਭਾ ਮੰਨ ਬੇਤੀ ਆ ਕਿ ਆਓ ਆਪਾਂ ਭਵਨ ਬਣਾਏ ਆ ਤੋ ਆਪਾਂ ਯਤਨ ਕਰੀਏ ਇੱਕ ਅੰਦੋਲਨ ਦੀ ਗੁਰੂ ਦੀ ਸੋਚ ਦਾ ਬਣਾਈਏ ਤੁਹਾਡਾ ਸਦਾ ਧੰਨਵਾਦ ਬੋਲੈ ਸੋ ਨਿਰਪੈ ਸਤਿਗੁਰੂ ਰਬਦਾਸ ਮਹਾਰਾਜ ਦੀ ਜੈ ਬੋਲੈ ਸੋ ਨਿਰਪੈ ਗੁਰੂ ਰਬਦਾਸ ਮਹਾਰਾਜ याद की जय गुरु रविदास जी के सम्मान में डीएसपी मैदान में श्री गुरु रविदास जी के सम्मान में डीएसपी मैदान में धन्यवाद तो सारे खुशी राम जी सुल्तान ਸਾਰੇ ਜਿੰਨੇ ਵੀ ਲੀਡਰਸ਼ਿਪ ਆ ਬੀਐਸਪੀ ਦਾ ਅਸੀਂ ਇਹਨਾਂ ਨੂੰ ਵਧਾਈ ਦਿੰਦੇ ਆ ਵੀ ਤੁਹਾਡੇ ਜਿਹੜਾ ਸਾਰਾ ਸੰਘਰਸ਼ ਕੀਤਾ ਉਹ ਅੱਜ ਸਰਕਾਰ ਨੇ ਬੜੀ ਝੁਕਾਇਆ ਉਹਨਾਂ ਨੇ ਮਤਾ ਜਿਹੜਾ ਪਾਸਾ ਅਸੀਂ ਵੀ ਜੀਤੂ ਸਿੰਘ ਸਾਹਿਬ ਦੋ ਵਾਰੀ ਸਰਪੰਚ ਨੂੰ ਤੇ ਪਿੰਡ ਦੀ ਪੰਚਾਇਤ ਨੂੰ ਅਸੀਂ ਵੀ ਸੰਪਰਕ ਹਸਰੇ ਪਰ ਉਹ ਜਿਹੜਾ ਮਸਲਾ ਆ ਉਹ ਤੁਹਾਡੇ ਕੋਲ ਹੱਲ ਹੋਣਾ ਚਾਹੀਦਾ ਕਿਉਂਕਿ ਥੋੜਾ ਜਿਆ ਜੋ ਲਤਾਰੇ ਬੋਲਣਾ ਉਹ ਬਤਾਂ ਨਹੀਂ ਦਿੰਦੇ ਬੜੀ ਬੜੀ ਕੋਸ਼ਿਸ਼ ਕੀਤੀ ਨੇ ਬਤਾਂ ਨੇ ਮੰਜੇ ਮਗਨ ਲੇਕਿਨ ਉਹ ਨਹੀਂ ਬਣਿਆ ਅਸੀਂ ਵੀ ਦੋ ਵਾਰਾਂ ਲਾਈਆਂ ਅੱਜ ਵੱਲੋਂ ਆਪਣਾ ਜਿੰਨਾ ਵੀ ਜੋਰ ਲਾਇਆ ਆ ਪਰ ਜੋਰ ਦੀ ਗੱਲ ਕੀਤੀ ਆ ਉਹ ਤੁਹਾਡੇ ਕੋਲ ਗੱਲ ਸੁਣਨੀ ਦੀ ਤੁਹਾਡਾ ਜੀ ਕੋਲ ਕਲਰ ਫਲੋਰ ਦੀ ਤੋਂਨ ਕਮੇਟੀ ਵੱਲੋਂ ਸਾਰੇ ਹਸੰਤਾਂ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੇ ਹੀ ਸੰਗਤ ਸਾਰੇ ਹੀ ਬੀਐਸਪੀ ਵਰਕਰ ਜਿਹੜੇ ਆ ਉਹ ਇਸ ਗੱਲ ਬਧਾਈ ਦੇ ਫਾਤ ਜੋਲੇ ਸੋਨਰ ਪੈ ਸਰਬੱਤ ਦਾ ਮਹਾਰਾਜ ਕੀ ਜੈ ਜੀ ਬਹੁਤ ਬਹੁਤ ਧੰਨਵਾਦ ਆ ਰਿਹਾ ਹੈ ਜੇ ਕੋਈ ਵੀ ਸਾਰੇ ਹੀ ਅਪਤੀ ਨੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ